ਸੰਵਾਦ ਤੇ ਹਮੇਸ਼ਾ ਚੱਲਦਾ ਰਹਿਣਾ ਚਾਹੀਦਾ। ਸਾਡੇ ਗੁਰੂ ਨੇ ਆਖਿਆ ਵਾ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਔਰ ਸਕੂਲਾਂ ਦੇ ਵਿੱਚ ਵੀ ਗੁਰ ਸ਼ਬਦ ਦੀ ਗੱਲ ਜਾਂ ਸਿੱਖ ਇਤਿਹਾਸ ਦੀ ਗੱਲ ਹੋਣ ਲੱਗ ਪਏ ਤੇ ਮੈਨੂੰ ਲੱਗਦਾ ਵੀ ਆਹ ਜਿਹੜੇ ਨਸ਼ੇ ਨੁਸ਼ੇ ਆ, ਇਹ ਖਤਮ ਹੋ ਜਾਣਗੇ। ਬੱਚੇ ਸਾਡੀ ਪਨੀਰੀ ਆ ਤੇ ਜੇ ਪਨੀਰੀ ਨੂੰ ਆਪਾਂ ਚੰਗੀ ਤਰ੍ਹਾਂ ਸਾਂਭਾਂਗੇ, ਧਰਮ ਦੇ ਨਾਲ ਜੋੜਾਂਗੇ, ਤਾਂ ਫਿਰ ਕੋਈ ਮਸਲਾ ਹੀ ਨਹੀਂ। ਜਿਹੜੀ ਸਾਡੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਆ, ਉਹਦੇ 'ਚ ਸੰਵਾਦ ਤੇ ਹੋਲੇ ਮਹੱਲੇ ਤੇ ਸਾਰਾ ਪ੍ਰੋਗਰਾਮ ਹੀ। ਸੰਵਾਦ ਤੇ ਹਮੇਸ਼ਾ ਚੱਲਦਾ ਰਹਿਣਾ ਚਾਹੀਦਾ। ਸਾਡੇ ਗੁਰੂ ਨੇ ਆਖਿਆ ਵਾ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਉੱਥੇ ਦੇ ਵਿਦਿਆਰਥੀ, ਉੱਥੋਂ ਦਾ ਸਟਾਫ, ਵੀਸੀ ਸਾਹਿਬ, ਉਹਨਾਂ ਨੂੰ ਦੇਖ ਕੇ ਮੈਨੂੰ ਲੱਗਾ ਵੀ ਚਲੋ ਕਿਤੇ ਨਾ ਕਿਤੇ ਤੇ ਕੁਝ ਹੋ ਰਿਹਾ, ਤੇ ਵਿਦਿਆਰਥੀਆਂ ਨੇ ਬੜੇ ਧਿਆਨ ਦੇ ਨਾਲ ਸਾਰਾ ਕੁਝ ਸੁਣਿਆ। ਜੇ ਆਪਣੇ ਸਕੂਲਾਂ ਕਾਲਜਾਂ ਦੇ ਵਿੱਚ ਇਹੋ ਜਿਹਾ ਪੱਧਰ ਆ ਜੇ, ਗੁਰ ਸਕੂਲਾਂ ਦੇ ਵਿੱਚ ਵੀ ਗੁਰ ਸ਼ਬਦ ਦੀ ਗੱਲ ਜਾਂ ਸਿੱਖ ਇਤਿਹਾਸ ਦੀ ਗੱਲ ਹੋਣ ਲੱਗ ਪਏ ਤੇ ਮੈਨੂੰ ਲੱਗਦਾ ਵੀ ਆਹ ਜਿਹੜੇ ਨਸ਼ੇ ਨੁਸ਼ੇ ਆ, ਇਹ ਖਤਮ ਹੋ ਜਾਣਗੇ, ਕਿਉਂਕਿ ਬੱਚੇ ਸਾਡਾ ਬੱਚੇ ਸਾਡੀ ਪਨੀਰੀ ਆ ਤੇ ਜੇ ਪਨੀਰੀ ਨੂੰ ਆਪਾਂ ਚੰਗੀ ਤਰ੍ਹਾਂ ਸਾਂਭਾਂਗੇ, ਧਰਮ ਦੇ ਨਾਲ ਜੋੜਾਂਗੇ, ਤਾਂ ਫਿਰ ਕੋਈ ਮਸਲਾ ਹੀ ਨਹੀਂ। ਤਾਂ ਮੈਂ ਸਮਝਦਾ ਵੀ ਉਹਨਾਂ ਦਾ ਇੱਕ ਚੰਗਾ ਉਪਰਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਵਿਖੇ ਹੋਲੇ ਮਹੱਲੇ ਨੂੰ ਸਮਰਪਿਤ ਸੰਵਾਦ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦਾ ਮੁੱਖ ਮੰਤਵ ਜੋ ਸਾਹਿਤਿਕ ਸਰਗਰਮੀਆਂ ਨੂੰ ਪ੍ਰੋਤਸਾਹਨ ਦੇਣਾ ਹੈ। ਇਸ ਸਮਾਗਮ ਦੇ ਵਿੱਚ ਜਿੱਥੇ ਹੋਲੇ ਮਹੱਲੇ ਦੇ ਇਤਿਹਾਸਕ ਮਹੱਤਵ ਬਾਰੇ ਵਿਚਾਰਾਂ ਹੋਈਆਂ, ਉੱਥੇ ਨਾਲ ਦੀ ਨਾਲ ਜੋ ਪੰਜਾਬ ਦੇ ਭਖਦੇ ਮਸਲੇ ਹਨ, ਦਰਪੇਸ਼ ਮਸਲੇ ਹਨ, ਜਿਵੇਂ ਕਿ ਪਾਣੀ ਦਾ ਸੰਕਟ ਹੈ, ਕਿਸਾਨੀ ਸੰਕਟ ਹੈ ਜਾਂ ਹੋਰ ਇਸ ਤਰ੍ਹਾਂ ਦੇ ਮੁੱਦੇ ਹਨ, ਉਹਨਾਂ ਤੇ ਵੀ ਭਖਵੀਂ ਵਿਚਾਰ ਚਰਚਾ ਹੋਈ। ਇਸ ਤੋਂ ਇਲਾਵਾ ਦੋ ਕਿਤਾਬਾਂ ਦੇ ਸੰਪਾਦਕ ਜੋ ਹਨ, ਉਹਨਾਂ ਨੇ ਆਪਣੀ ਕਿਤਾਬਾਂ ਬਾਰੇ ਵਿਦਿਆਰਥੀਆਂ ਨਾਲ ਜਾਣਕਾਰੀ ਸਾਂਝੀ ਕੀਤੀ। ਇਸ ਤੋਂ ਇਲਾਵਾ ਚਾਰ ਜੋ ਵਧੀਆ ਕਿਤਾਬਾਂ ਇਸ ਸਾਲ ਦੇ ਵਿੱਚ ਪਬਲਿਸ਼ ਹੋਈਆਂ ਹਨ, ਉਹਨਾਂ ਕਿਤਾਬਾਂ ਦੇ ਰਿਵਿਊ ਕੀਤੇ ਗਏ ਤੇ ਇਸ ਤੋਂ ਇਲਾਵਾ ਗੱਤਕੇ ਦੀ ਪ੍ਰਦਰਸ਼ਨੀ ਅਤੇ ਇੱਕ ਕਵੀ ਦਰਬਾਰ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਭਾਸ਼ਾ ਵਿਭਾਗ ਦੇ ਡਾਇਰੈਕਟਰ ਸਾਹਿਬ ਨੇ ਵੀ ਸ਼ਿਰਕਤ ਕੀਤੀ। ਸੋ ਮੈਂ ਸਮਝਦਾ ਹਾਂ ਕਿ ਇਸ ਤਰ੍ਹਾਂ ਦੇ ਸਮਾਗਮ ਜਿਹੜੇ ਆ ਵਿਦਿਆਰਥੀਆਂ ਦੀ ਐਨਰਜੀ ਨੂੰ ਚੈਨਲਾਈਜ਼ ਕਰਨ ਦੇ ਲਈ ਬਹੁਤ ਮਹੱਤਵਪੂਰਨ ਹਨ ਤੇ ਜੋ ਅੱਜ ਅਸੀਂ ਸਾਡੀ ਨੌਜਵਾਨੀ ਜਿਹੜੀ ਹੈ ਨਸ਼ਿਆਂ ਦੀ ਸਮੱਸਿਆ ਨਾਲ ਜਾਂ ਹੋਰ ਇਸ ਤਰ੍ਹਾਂ ਦੀ ਸਮੱਸਿਆਵਾਂ ਨਾਲ ਜੂਝ ਰਹੀ ਹੈ, ਤਾਂ ਉਤੋਂ ਉਹਨਾਂ ਨੂੰ ਨਿਜਾਤ ਦਿਵਾਉਣ ਦਾ ਇੱਕ ਬਹੁਤ ਵਧੀਆ ਇੱਕ ਸਾਧਨ ਹੈ।